ਅੱਜ 1 ਦਸੰਬਰ ਨੂੰ ਪੂਰੀ ਦੁਨੀਆ ਵਿੱਚ ਏਡਜ਼ ਡੇ ਮਨਾਇਆ ਜਾਂਦਾ ਔਰ ਏਡਜ਼ ਤੋਂ ਅਸੀਂ ਬਚਣਾ ਕਿੱਦਾਂ, ਇਹਨੂੰ ਪ੍ਰੀਵੈਂਸ਼ਨ ਲਈ ਸਾਨੂੰ ਕੀ ਕੀ ਚੀਜ਼ਾਂ ਜ਼ਰੂਰੀ ਹੈ, ਇਹਦੇ ਲਈ ਜਿਹੜੀ ਇਹ ਜਾਣਕਾਰੀ ਹਰ ਸਾਲ ਸਾਂਝੀ ਕੀਤੀ ਜਾਂਦੀ ਹੈ ਅਵੇਅਰਨੈਸ ਦੇ ਤੌਰ ਤੇ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਇਹਦਾ ਜ਼ਰੂਰੀ ਵੀ ਹੈ ਹਰ ਸਾਲ। ਔਰ ਅੱਜ ਜਿਹੜਾ ਗਵਰਨਮੈਂਟ ਸਕੂਲ ਘੰਟਾਘਰ Hoshiarpur ਦੇ ਵਿੱਚ ਜਿਹੜੀ ਹੈ ਬੱਚਿਆਂ ਨੂੰ ਇਹਦੀ ਜਾਣਕਾਰੀ ਦਿੱਤੀ ਗਈ ਹੈ। ਸਾਰੇ ਮੈਡੀਕਲ ਆਫੀਸਰ ਸਾਹਿਬਾਨ, ਸਾਈਕੋਲੋਜੀ ਦੇ ਡਾਕਟਰ ਸਾਹਿਬਾਨ, ਕਿਉਂਕਿ ਉਹਨਾਂ ਨੂੰ ਬਹੁਤ ਬੜੀ ਜਾਣਕਾਰੀ ਹੈ, ਡਾਕਟਰ ਦੇ ਸਕਦੇ ਆਪਣੇ ਲੈਵਲ ਤੇ, ਔਰ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਹੈ। ਹੁਣ ਬੱਚਿਆਂ ਨੂੰ ਅੱਜ ਸ਼ਹਿਰ ਦੇ ਵਿੱਚ ਇਸ ਕਰਕੇ, ਕਿਉਂਕਿ ਸ਼ਹਿਰ ਵੀ ਇਹਦੇ ਨਾਲ ਜਾਗਰੂਕ ਹੁੰਦਾ ਤੇ ਅੱਜ ਇਹਨੂੰ ਏਡਜ਼ ਦੇ ਤੌਰ ਤੇ ਮਨਾ ਰਹੇ ਆ, ਕਿਉਂਕਿ ਰੈਲੀ ਦੇ ਰੂਪ ਦੇ ਵਿੱਚ ਅਸੀਂ ਜਿਹੜਾ ਹੈ ਇਹਦੀ ਸ਼ੁਰੂਆਤ ਇੱਥੋਂ ਘੰਟਾਘਰ ਤੋਂ ਹੋਏਗੀ ਔਰ ਤਾਂ ਕਿ ਇਹ ਮੈਸੇਜ ਜਿਹੜਾ ਹੈ ਹਰੇਕ ਬੰਦੇ ਤੱਕ ਪਹੁੰਚੇ, ਤੁਹਾਡੇ ਮੀਡੀਆ ਦੇ ਜ਼ਰੀਏ ਵੀ, ਸ਼ਹਿਰ 'ਚ ਰੈਲੀ ਦੇ ਜ਼ਰੀਏ ਵੀ। ਸੋ ਮੈਂ ਮਹਿਸੂਸ ਕਰਦਾ ਇਹ ਜਿਹੜੇ ਮੈਡੀਕਲ ਦੇ ਪ੍ਰੋਗਰਾਮ ਹੈ, ਜਿੱਦਾਂ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਵੀ ਅੱਜ ਪ੍ਰੋਗਰਾਮ ਚੱਲਦੇ ਆ ਪੰਜਾਬ ਸਰਕਾਰ ਵੱਲੋਂ, ਉਹ ਵੀ ਇਹਨਾਂ ਇੱਕ ਤਰ੍ਹਾਂ ਨਾਲ ਸੰਬੰਧਿਤ ਪ੍ਰੋਗਰਾਮ ਹੀ ਹੁੰਦੇ ਸਾਰੇ ਇਹ, ਕਿਉਂਕਿ ਜਦੋਂ ਇਮਿਊਨਿਟੀ ਵੀਕ ਹੁੰਦੀ ਹੈ ਔਰ ਜਿਹੜਾ ਬੰਦਾ ਨਸ਼ੇ ਚਲਾ ਜਾਂਦਾ, ਉਹਦੀ ਇਮਿਊਨਿਟੀ ਤਾਂ ਬਹੁਤ ਜਲਦੀ ਵੀਕ ਹੋ ਜਾਂਦੀ ਹੈ, ਉੱਤੇ ਇਹਨਾਂ ਦੀਆਂ ਬਿਮਾਰੀਆਂ ਹੋਰ ਤਗੜਾ ਹਮਲਾ ਕਰਦੀਆਂ। ਸੋ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ, ਇਹਨਾਂ ਦੇ ਸਾਰੇ ਸਟਾਫ ਦਾ, ਗਵਰਨਮੈਂਟ ਸਕੂਲ ਦੀ ਸਾਰੀ ਮੈਨੇਜਮੈਂਟ ਦਾ ਵੀ ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਪ੍ਰੋਗਰਾਮ ਇੱਥੇ ਰੱਖਿਆ। ਔਰ ਇੱਕ ਵੱਡੀ ਜਾਣਕਾਰੀ, ਕਿਉਂਕਿ ਬੱਚੇ ਇੱਥੇ ਸਾਡੇ ਹਰੇਕ ਕਲਾਸ ਦਾ ਬੱਚਾ ਇੱਥੇ ਪੜ੍ਹਦਾ। ਮੈਂ ਹਰੇਕ ਕਲਾਸ ਦਾ ਮਤਲਬ ਹੈ ਹਰੇਕ ਵਰਗ ਤੋਂ ਇੱਥੋਂ ਆਉਂਦਾ ਬੱਚਾ, ਔਰ ਪਿੰਡਾਂ ਤੋਂ ਲੈ ਕੇ, ਸ਼ਹਿਰ ਤੋਂ ਲੈ ਕੇ ਹਰੇਕ ਤਰ੍ਹਾਂ ਦਾ ਬੱਚਾ ਇੱਥੇ ਆ ਰਿਹਾ ਔਰ ਜਲਦੀ ਇਹਦੀ ਜਾਣਕਾਰੀ ਜਿਹੜੀ ਹੈ ਉਹ ਹਰੇਕ ਤੱਕ ਪਹੁੰਚੇਗੀ। ਸੋ ਮੈਂ ਬਹੁਤ ਬਹੁਤ ਫਿਰ ਦੁਬਾਰਾ ਸ਼ੁਕਰੀਆ ਕਰਦਾ। ਜੈ ਹਿੰਦ।
ਸਿਮਰਨ ਸੈਣੀ, ਸੈਕਟਰੀ, ਸਿਵਲ ਹਸਪੀਟਲ Hoshiarpur। ਅੱਜ ਅਸੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਵਿੱਚ ਵਰਲਡ HIV AIDS ਡੇ ਬਾਰੇ ਅਸੀਂ ਇੱਥੇ ਪ੍ਰੀਵੈਂਸ਼ਨ ਬਾਰੇ, ਸਟਿਗਮਾ ਬਾਰੇ ਤੇ ਅਵੇਅਰਨੈਸ ਬਾਰੇ ਬੱਚਿਆਂ ਦੀ ਜਾਗਰੂਕਤਾ ਲਈ ਅਸੀਂ ਇੱਥੇ ਆਯੋਜਨ ਕੀਤਾ ਸੀ ਤੇ ਰੈਲੀ ਆਰਗੇਨਾਈਜ਼ ਕੀਤੀ ਹੈ। ਇੱਥੇ ਸਾਡੇ ਸਤਿਕਾਰਯੋਗ ਐਮਐਲਏ ਸਰ ਵੀ ਆਏ ਸੀ ਤੇ ਸਿਵਲ ਹਸਪੀਟਲ ਦੀ ਟੀਮ ਵੀ ਆਈ ਸੀ। ਅਸੀਂ ਯੂਥ ਨੂੰ ਅਵੇਅਰ ਕਰਨ ਲਈ, ਜਿਹੜੇ ਸਕੂਲ ਦੇ ਬੱਚੇ ਹੈ, ਜਿਹੜੇ ਅੱਗੇ ਸਾਡਾ ਭਵਿੱਖ ਨੇ, ਉਹਨਾਂ ਨੂੰ ਅਵੇਅਰ ਕਰਨ ਲਈ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਇੱਥੇ ਬੱਚਿਆਂ ਨੂੰ ਏਡਸ ਬਾਰੇ, ਕਿੱਦਾਂ ਫੈਲਦਾ ਹੈ, ਕਿੱਦਾਂ ਨਹੀਂ ਫੈਲਦਾ ਹੈ, ਇਸ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ, ਉਹਦੀ ਟਰੀਟਮੈਂਟ ਲਈ ਸਾਰਾ ਕੁਝ ਅਸੀਂ ਬੱਚਿਆਂ ਨੂੰ ਜਾਗਰੂਕਤਾ ਲਈ ਅਸੀਂ ਇੱਥੇ ਆਯੋਜਨ ਕੀਤਾ ਸੀ।
ਮੈਮ, ਜ਼ਿਆਦਾਤਰ ਕਾਰਨ ਕੀ ਡਰੱਗ ਵਗੈਰਾ ਦੇ ਨਾਲ?
ਹਾਂਜੀ, ਪਹਿਲਾਂ ਅੱਜ ਕੱਲ੍ਹ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਸਾਡਾ ਯੂਥ ਹੈ ਉਹ ਡਰੱਗਸ ਦੇ ਵਿੱਚ ਬਹੁਤ ਜ਼ਿਆਦਾ ਡੁੱਬਿਆ ਹੋਇਆ ਹੈ, ਜਿਸ ਕਰਕੇ ਸਰਕਾਰ ਵੀ ਬਹੁਤ ਸਾਰੇ ਉਪਰਾਲੇ ਕਰ ਰਹੀ ਹੈ ਤੇ ਉਸ ਵਿੱਚ ਵੀ ਜਿਹੜਾ ਸਭ ਤੋਂ ਜ਼ਿਆਦਾ ਕਾਰਨ ਹੈਗਾ ਅੱਜ ਕੱਲ੍ਹ ਉਹ ਡਰੱਗਸ ਦਾ ਹੈ। ਟੀਕੇ, ਸੇਮ ਸਿਰਿੰਜ ਯੂਜ਼ ਕਰਦੇ ਹੈ ਯੂਥ, ਸਾਫ਼ ਸਿਰਿੰਜਾਂ ਨਹੀਂ ਯੂਜ਼ ਕਰਦੇ ਹੈ ਇੱਕ, ਤੇ ਉਸ ਕਰਕੇ ਜਿਹੜਾ ਹੈਗਾ HIV ਸਭ ਤੋਂ ਜ਼ਿਆਦਾ ਫੈਲਦਾ ਹੈ, ਜਿਸ ਕਰਕੇ ਵੀ ਬੱਚਿਆਂ ਨੂੰ ਇਸ ਬਾਰੇ ਦੱਸਿਆ ਗਿਆ ਹੈ।